ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ?
ਹਾਂਜੀ, ਹਾਂਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ, ਮੈਂ mandeep kundi Takhtupura। ਦੋਸਤੋ, ਦਾਨ ਦੇ ਸੰਬੰਧ ਦੇ ਵਿੱਚ ਇੱਕ ਗੱਲ ਕਹੀ ਗਈ ਹੈ ਕਿ ਦਾਨ ਤੇ ਗਿਆਨ ਜਿੰਨਾ ਅਸੀਂ ਵੰਡਦੇ ਹਾਂ, ਪ੍ਰਮਾਤਮਾ ਉਨਾ ਹੀ ਸਾਨੂੰ ਇਹ ਹੋਰ ਦਿੰਦਾ ਹੈ। ਤੇ ਦੂਸਰੀ ਗੱਲ ਇਹ ਵੀ ਹੈ ਕਿ ਦਾਨ ਤੇ ਗਿਆਨ ਹਰ ਕੋਈ ਬੰਦਾ ਵੰਡ ਨਹੀਂ ਸਕਦਾ, ਕਿਉਂਕਿ ਇਹਦੇ ਲਈ ਬਹੁਤ ਵੱਡਾ ਦਿਲ ਚਾਹੀਦਾ। ਪਿਛਲੇ ਦਿਨ ਹੀ ਅਸੀਂ ਮਾਤਾ ਕੁਲਵਿੰਦਰ ਕੌਰ ਦੀ ਇੱਕ ਵੀਡੀਓ ਪਾਈ ਸੀ। ਇਹਨਾਂ ਦੇ ਪੈਰ ਦਾ ਬਹੁਤ ਜ਼ਿਆਦਾ ਜਿਹੜਾ ਖਰਾਬਾ ਹੋਇਆ ਵਾ ਸੀਗਾ। ਇਸ ਸੰਬੰਧ ਦੇ ਵਿੱਚ ਕਈ NRI ਵੀਰਾਂ ਨੂੰ ਵੀ ਬੇਨਤੀ ਕੀਤੀ ਸੀ, ਤਾਂ ਪਿੰਡ ਤਖਤੂਪੁਰੇ ਤੋਂ ਸਾਡੇ ਪਿੰਡ ਦਾ ਇੱਕ ਮੁੰਡਾ ਜਿਹੜਾ ਨੌਜਵਾਨ ਬਹੁਤ ਸਾਰੇ ਜਿਹੜੇ ਸੋਸ਼ਲ ਵਰਕ ਦੇ ਕੰਮ ਆ, ਉਹਨਾਂ ਦੇ ਵਿੱਚ ਕੰਮ ਆਉਂਦਾ ਰਹਿੰਦਾ, ਬਿੰਦੂ ਦੋਦੇਕਾ। ਉਹਨੇ ਇਸ ਮਾਤਾ ਜੀ ਦੀ ਵੀਡੀਓ ਵੇਖ ਕੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਵਿਸ਼ੇਸ਼ ਤੌਰ ਤੇ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੇ ਕੀਤੇ ਉਪਰਾਲੇ ਦੇ ਨਾਲ ਕਿਸੇ ਜਿਹੜਾ ਕਿ ਮਦਦ ਕੀਤੀ ਜਾਂਦੀ ਹੈ ਜਾਂ ਕਿਸੇ ਬੇਸਹਾਰਾ ਦਾ ਸਹਾਰਾ ਬਣਦੇ ਆ। ਅੱਜ ਉਹ ਬਿੰਦੂ ਦਾ ਡੈਡੀ ਸਾਡੇ ਨਾਲ ਤਖਤੂਪੁਰੇ ਤੇ ਉਚੇਚੇ ਤੌਰ ਤੇ ਆਇਆ। ਇਹਨਾਂ ਨੇ ਮਾਤਾ ਜੀ ਨੂੰ ਦਵਾਈ ਬੂਟੀ ਦੇ ਲਈ ਤੇ ਨਾਲ ਇਹ ਵੀ ਵਾਅਦਾ ਕੀਤਾ ਕਿ ਅੱਗੇ ਤੋਂ ਜੇਕਰ ਕਿਤੇ ਹੋਰ ਸਾਧਨ ਕੋਈ ਨਹੀਂ ਬਣੂਗਾ ਤਾਂ ਇਹ ਪਹਿਲਾਂ ਜਦੋਂ ਇਹਨਾਂ ਨੂੰ ਫੋਨ ਕਰ ਦੇਣਗੇ ਤਾਂ ਇਹਨਾਂ ਦੀ ਜਿਹੜੀ ਵੀ ਹੈਲਪ ਆ ਉਹ ਆਪਦੇ ਤੌਰ ਤੇ ਕਰਨਗੇ। ਅਜਿਹੇ NRI ਵੀਰ ਆ ਜਿਹੜੇ ਬਿੰਦੂ ਵਰਗੇ ਸਾਡੇ ਭਰਾ ਏ, ਹੋਰ ਵੀ ਇੱਕ ਦੋ ਵੀਰਾਂ ਦੇ ਸਾਨੂੰ ਫੋਨ ਆਏ ਸੀ, ਅਸੀਂ ਚਾਹੁੰਦੇ ਹਾਂ ਉਹ ਵੀ ਜ਼ਰੂਰ ਇਹਨਾਂ ਦੀ ਮਦਦ ਕਰਨ। ਇਸ ਲਈ ਅੱਜ ਇਹਨਾਂ ਦੀ ਮਦਦ ਕਰ ਰਹੇ ਆ। ਬਾਈ ਜੀ, ਕੀ ਬਿੰਦੂ ਨੇ ਕੀ ਕੁਛ ਇਹਨਾਂ ਲਈ ਦਿੱਤਾ, ਮਾੜਾ ਜਿਹਾ ਦੱਸਿਓ।
ਉਹਨਾਂ ਨੇ ਜੀ 7000 ਰੁਪਈਆ ਹੁਣ ਭੇਜਿਆ।
ਅੱਛਾ ਜੀ।
ਬਾਕੀ ਉਹ ਕਹਿੰਦੇ ਵੀ ਜਦੋਂ ਵੀ ਦਵਾਈ ਲਿਆਉਣੀ ਆ, ਲੋੜ ਹੈ, ਇੱਕ ਦਿਨ ਪਹਿਲਾਂ ਦੱਸ ਦਿਓ, ਜਿੰਨੇ ਪੈਸੇ ਲੱਗਦੇ ਅਸੀਂ ਭੇਜਿਆ ਕਰਾਂਗੇ।
ਹਾਂ, ਦੋਸਤੋ, ਜਿੰਨੇ ਵੀ ਸਾਡੇ ਨਾਲ ਸਾਡੇ ਜੁੜੇ ਹੋਏ ਦਰਸ਼ਕ ਆ, ਬਾਹਰਲੇ ਵੀਰ ਆ, ਮੈਂ ਉਹਨਾਂ ਨੂੰ ਦੱਸਦਾ ਕਿ ਬਿੰਦੂ ਨੇ 7000 ਰੁਪਈਆ ਜਿਹੜਾ ਇਹਨਾਂ ਦੀ ਮਾਲੀ ਤੌਰ ਤੇ ਮਦਦ ਕੀਤੀ ਆ ਤੇ ਨਾਲ ਇਹ ਵੀ ਵਾਅਦਾ ਕੀਤਾ ਕਿ ਜੇ ਫੇਰ ਵੀ ਕਿਤੇ ਲੋੜ ਪੈਂਦੀ ਹੈ ਦਵਾਈ ਬੂਟੀ ਲਈ ਤਾਂ ਉਹ ਇਹਨਾਂ ਦੀ ਜ਼ਰੂਰ ਮਦਦ ਕਰਨਗੇ। ਇਸ ਲਈ ਜਿੰਨੇ ਸਾਡੇ ਫੋਲੋਅਰ ਆ, ਜਿੰਨੇ ਸਾਡੇ NRI ਵੀਰ ਆ, ਜਿੰਨੇ ਸਾਡੇ ਨਾਲ ਜੁੜੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਮਾਤਾ ਜੀ ਦੇ ਹੱਥਾਂ ਦੇ ਵਿੱਚ ਜਿਹੜਾ ਇਹ 7000 ਰੁਪਈਆ, ਬਾਈ ਤੁਸੀਂ ਆਓ, ਲਓ ਜੀ ਮਾਤਾ ਜੀ, ਸੌਂਪਦੇ ਹੋਏ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਹ ਜਲਦੀ ਠੀਕ ਹੋ ਜਾਣ, ਸਿਹਤਯਾਬ ਹੋ ਜਾਣ ਤੇ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਜਿੰਨਾ ਹੋਇਆ ਇਹਨਾਂ ਦੇ ਨਾਲ ਖੜਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।